ਚੱਲੀ ਆ ਹੈ?
ਦੱਸ।
ਪਤਲੀ ਹੋਣ ਦੀ ਸੋਚ ਰਹੀ ਤੂੰ?
ਉਹ ਪਤਾ ਨਹੀਂ ਉਹਨਾਂ ਨੇ ਫੋਨ ਨਹੀਂ ਚੱਕਿਆ ਹੁਣ, ਉਹਨਾਂ ਕੋਲ ਆ, ਕੀ ਪਤਾ ਉਹ ਦੇਣ।
ਮੋਟੀ ਕੇ ਪਤਲੀ ਤੂੰ?
ਜਿੰਨਾ ਕੋਲ ਪਹਿਲਾਂ ਇਹਨਾਂ ਨੇ ਚੰਡੀਗੜ੍ਹ।
ਤੇਰੇ ਕੋਲ ਵੀ ਆ ਗਈਆਂ ਅੱਖਾਂ। ਕੰਮ ਕਰਾਈ ਜਾਂਦੇ ਕੁੜੀ ਤੋਂ, ਕੰਮ ਕਰਾਈ ਜਾਂਦੇ ਕੰਮ, ਬੈਗ ਵੀ ਚੁਕਾਇਆ, ਕੰਮ ਵੀ।
ਕੁੜੀ ਨੇ ਬੈਗ ਜਾਣ ਕੇ ਚੱਕਿਆ ਵਾ।
ਇੰਨਾ ਕੰਮ ਕਰ ਲੈਣੀ ਕੁੜੀਏ ਤੂੰ? ਹੈਂ, ਸਾਰਾ ਕੰਮ ਕਰ ਲੈਣੀ ਏ? ਫਿਰ ਇੱਕ ਦਿਨ ਤਾਂ ਤੇਰਾ ਵਿਆਹ ਹੋ ਜਾਣਾ ਇੰਨੇ ਕੰਮ ਵੇਖ ਕੇ ਤਾਂ। ਮੇਰਾ ਮੇਰਾ ਤਾਂ ਹੋ ਹੀ ਜਾਣਾ। ਇਹਦਾ ਕਰਾਉਣਾ ਹੀ ਪੈਣਾ। ਪੁੱਛ ਲੈ ਭਾਵੇਂ ਆਦੀ ਮਾਸੀ ਨੂੰ।
ਨਹੀਂ।
ਪੁੱਛ।
ਪੁੱਤ, ਮੈਂ ਵੀ ਐ ਹੀ ਕਹਿੰਦੀ, ਮੈਂ ਨਹੀਂ ਕਰਾਉਣਾ, ਮੈਂ ਨਹੀਂ ਕਰਾਉਣਾ। ਮੈਂ ਤੀਹ ਸਾਲ ਕੱਢਤੇ ਸੀ, ਫਿਰ ਮੇਰਾ ਕਾਲੀ ਦਿੱਤਾ ਨਾ ਧੱਕੇ ਨਾਲ।
ਬੱਬੇ ਜਾਣਾ ਹੀ ਪੈਣਾ।
ਜਾਣਾ ਹੀ ਪੈਣਾ।
ਆਏ।
ਆਪਾਂ ਘਰ ਜਵਾਈ ਲੱਭ ਲਾਂਗੇ।
ਆਏ।
ਸਹੀ ਆ।
ਕੀ ਆ ਉਂਝ ਬਸ ਬੇਫਾਲਤੂ ਬੋਲੀ ਆ।
ਓ।
ਚੱਕ ਵੇਖ ਸਾਫ ਅੱਖਾਂ ਨਾਲ ਮੇਰੇ ਹੁੰਦਿਆਂ ਚੱਕ, ਐਵੇਂ ਧੁੰਦਲੀਆਂ ਅੱਖਾਂ ਨਾਲ ਵੇਖਣ ਦਈ ਐ ਮੋਬਾਈਲ ਐਡੇ ਲਾਗੇ ਰੱਖ ਰੱਖ ਕੇ। ਚੱਕ ਵੇਖ ਆ ਸਾਫ ਐਨਕਾਂ ਨਾਲ ਵੇਖ, ਸਾਰੀ ਦੁਨੀਆ ਤੇ ਵਿਖਾ ਆਪਦੇ ਦੋਤੇ ਦੋਤੀਆਂ ਨੂੰ ਵੀ ਐ ਆਪਦੀ ਦੁਨੀਆ ਆ।
ਲੱਗ ਜਾਂਦਾ ਪਤਾ ਕੀ ਆ।
ਇਹ ਆਓ ਚੱਕ, ਆ ਚੱਕ। ਕਿਉਂ?
ਕਿੰਨੇ ਨੰਬਰ ਲੱਗਦੇ ਆ?
ਢਾਈ ਨੰਬਰ। ਕਿਵੇਂ ਆ?
ਹਾਂ, ਪੂਰਾ ਦੀਦਾ।
ਠੀਕ ਆ, ਇੱਕ ਨੰਬਰ ਸਹੀ ਆ। ਇਹ ਵੀ ਗੁੱਡ ਮਾਰਨਿੰਗ। ਆ ਵੇਖ ਸਕਦੇ ਜੇ ਥੋੜਾ ਜਿਹਾ ਪਹਿਲਾਂ ਤੋਂ ਅੱਗੋਂ ਅੱਗੋਂ ਕਾਲਬ ਖੋਲਿਆ ਤੇ ਗਲਾਈਆਂ ਦੀ ਸਫਾਈ ਵੇਖ ਸਕਦੇ ਤੁਸੀਂ। ਟੱਕ ਇੱਕ ਨੰਬਰ। ਓਕੇ, ਸਤਿ ਸ੍ਰੀ ਅਕਾਲ, ਬਾਏ। ਕਰੋ ਕੰਮ ਦੇ ਟਾਈਮ ਨਾਲ ਪਹੁੰਚ ਜਾਓ ਉੱਤੇ।
ਚੁੰਨੀ ਦਾ ਪਰਨਾ ਬਣਾਈ ਬੈਠੀ ਆ। ਐਡਾ ਵੱਡਾ ਘਰ ਬਣ ਲੱਗਾ, ਉਧਰ ਵਿਆਹ ਕਰ, ਮੱਝਾਂ ਦੀ ਆਣ ਕੇ ਨੀਂਦ ਆਉਂਦੀ ਆ।
ਨੀਂਦ ਤਾਂ ਮੈਨੂੰ ਆਉਂਦੀ ਨਹੀਂ।
ਸੌਂ ਖਾ ਨਹੀਂ ਸੌਂਦੀ।
ਚੈਨ ਆਉਂਦਾ ਇੱਥੇ ਬਹਿ ਕੇ।
ਮੱਝਾਂ ਕੋਲੇ ਵੇਖਣ ਆਉਂਦੀ ਆ ਵੀ ਇਹ ਕੀ ਕਰਦੇ ਤੇ ਕੀ ਨਹੀਂ ਕਰਦੇ।
ਵਧੀਆ ਹੀ ਕਰਦੇ ਜੋ ਕਰਦੇ ਆ।
ਠੀਕ ਆ ਨਾ?
ਰੋਜ਼ ਖਿਸਕ ਜਾਂਦੇ ਆ।
ਕਿੱਧਰ ਖਿਸਕ ਜਾਂਦੇ?
ਬਸ ਕਦੀ ਇੱਕ ਖਿਸਕ ਗਿਆ, ਕਦੀ ਦੂਜਾ ਖਿਸਕ ਗਿਆ, ਕਦੀ ਤੀਜਾ ਖਿਸਕ ਗਿਆ।
ਹਰਮਨ ਜਾਨ ਜਾਂਦੀ ਐ ਇੱਟ ਇੱਟ ਇੱਟ। ਕਿਉਂ ਹੋ ਗਿਆ ਹੁਣ? ਏ ਏ ਏ ਕੋਈ ਨਹੀਂ ਚੱਲਿਆ ਮੈਂ ਗੱਦੀ ਤਾਂ ਬਸ ਕੋਈ ਨਹੀਂ ਜ਼ੋਰ ਜ਼ੋਰ ਨਹੀਂ ਪੱਦਲ ਹੀ। ਮੰਮੀ ਤੂੰ ਵੀ ਕੁੜੀ ਜੰਮੀ ਆ ਆਪਦੀ।
ਤੇ ਤੂੰ ਕੀ ਆ?
ਉਹ ਵੇਖ ਲਾ।
ਕੰਮ ਨਹੀਂ ਧੰਦਾ ਨਹੀਂ ਸਵੇਰ ਨਾਲ।
ਗਾਂਹ ਤੇ ਆ।
ਆ ਗਿਆ, ਆ ਗਿਆ।
ਤੇ ਮਾਰ।
ਬਸ।
ਮਾਰ।
ਕੱਚਾ ਕੈਂਚੀ ਵਾਂਗੂ ਜ਼ਬਾਨ ਚੱਲਦੀ ਆ।
ਨਹੀਂ, ਮਾਰ ਕੇ ਵੇਖ ਲਾ।
ਅੱਜ ਮੇਰਾ ਗੁੱਸਾ ਪਾਰਾ ਗਿਆ ਇੱਕ ਚੱਕੀ ਫਿਰਦਾ।
ਤੇ ਮਾਰ।
ਰੱਖਣ ਚੱਲ।
ਕਾਹੇ ਨੂੰ ਕਾਹੇ ਦੀ, ਕਿਸੇ ਨੂੰ ਕਾਹੇ ਦੀ। ਇਹ ਵੀਰਾਂ ਨੇ ਮੁੱਛਾਂ ਹੀ ਮਰੋੜਦੇ ਰਹਿੰਦੇ ਹਰ ਦਿਹਾੜੀ। ਤੇ ਇਹਨਾਂ ਬੀਬੀਆਂ ਦੀਆਂ ਗੱਲਾਂ ਨਹੀਂ ਮੁੱਕਦੀਆਂ ਜੇ ਵੇਖ ਲਓ। ਇਹ ਕੈਫੇ ਦੇ ਉਹਲੇ ਹੋ ਕੇ ਬਸ ਸਾਰੀ ਦਿਹਾੜੀ ਲੈ ਹੁਣ ਹੱਸਣ ਲੱਗ ਪੈਣਾ। ਕਿਉਂ ਵੇਖਿਆ ਲੈ ਕਿਉਂ ਐਵੇਂ ਹੀ ਬਸ ਹੁਣ ਹੱਸਣ ਲੱਗ ਪੈਣ ਗਿਆ ਵਾ, ਗੱਲ ਹੀ ਪਤਾ ਨਹੀਂ ਕੀ ਹੋਈ ਵੇ। ਲੈ ਉਹੀ ਤਾਂ ਗੱਲ ਆ। ਚਾਰ ਬੰਦੇ ਚੁੱਪ ਬਹਿ ਸਕਦੇ ਆ, ਪਰ ਚਾਰ ਜਨਾਨੀਆਂ ਚੁੱਪ ਨਹੀਂ ਬਹਿ ਸਕਦੀਆਂ ਨਾ ਵੀ। ਇਹ ਲੱਗੀਆਂ ਹੀ ਆਉਂਦੀਆਂ ਦੇ ਤੇਰੇ ਗੱਲਾਂ ਦੇ ਗੱਲਾਂ ਸਾਰੀ ਦਿਹਾੜੀ।
ਕਦੋਂ ਦੀਆਂ ਲੱਗੀਆਂ ਨਾ।
ਹਾਂ ਚੱਕੋ ਕਰਤੀ ਪਾਰਟੀ ਖੁੱਲੇ ਦਿਲ ਵੱਡੇ ਦਿਲ ਵਾਲਿਆਂ ਨੇ। ਆ ਵੇਖੋ, ਇੱਕ ਚਾਕਲੇਟ ਮੇਰੀ ਆ, ਏ ਤੁਹਾਡੀ ਆ, ਉਹ ਸਾਰੇ ਜਣਿਆਂ ਦੀ, ਛੇਆਂ ਸੱਤਾਂ ਜਣਿਆਂ ਦੀ, ਠੀਕ ਹੈ ਨਾ? ਓਕੇ। ਆਹੋ ਇਹ ਦੋਵੇਂ ਨਾ ਮੱਲ ਮਾਰੋ, ਬੰਦੇ ਚਾਰ ਹੋਰ ਵੀ ਆ। ਓਏ ਇੱਕ ਉਧਰ ਵੀ ਇੱਕ ਗਾਂ ਹੋਰ ਆ ਗਈ ਬੰਦਾ, ਲੈ ਖਾਮ ਖਾਈ, ਇੱਕ ਹੋਰ ਆ ਗਿਆ ਵਿੱਚ।
ਕੱਲ ਅੱਜ ਤੁਸੀਂ ਐ ਮਾੜੀਆਂ ਐਨਕਾਂ ਚੈੱਕ ਕਰਾ ਜਾਓ ਮਾੜਾ ਸਿਰੇ ਤੈਨੂੰ ਆ। ਬੱਲੇ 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 ਬੱਲੇ, ਫੇਲ ਕਰਤੇ ਗੁੱਚੀ ਰਮਾਨੀ ਵਾਲੇ ਸਭ।
ਠੀਕ ਆ ਜੀ।
ਹਾਂਜੀ ਹਾਂਜੀ, ਇੰਪੋਰਟ ਹੋਈਆਂ ਬਾਹਰੋਂ?
ਹਾਂਜੀ।
U S A. Okay, thank you. ਜਿਹੜੀ ਆ ਚਾਂਦੀ ਦੀ ਚੈਨ ਵਾਲੀ ਨਾ ਗੱਲ ਚ ਪਚਾਸ ਤੋਲਾ, ਉਹ ਦੇਖ ਗਈ, ਸ਼ੋਅ ਹੋ ਗਿਆ।
ਚਾਂਦੀ ਦੇ ਵੇਖ ਲਈ ਸਾਰਾ ਕੁਝ।
ਚਾਂਦੀ ਦੀ ਚੈਨੀ ਤੇਰੀ ਮਸ਼ਹੂਰ ਆ ਬਾਈ ਗੱਗੂ ਨੇ ਹੋਰ ਕਰ ਦੇਣੀ।
ਬਸ ਬਸ, ਚੜ੍ਹਦੀ ਕਿਰਪਾ ਆ ਜਾਣੀ, ਦੇਖੀ। ਚਲੋ ਵੀ ਚੱਕ ਦੋ ਗਰੀਬੀ। ਚੱਲ ਵੀ ਤਾਰ ਨੂੰ ਹੱਥ ਬਹਿ ਬਹਿ ਜਾ, ਐ ਨਹੀਂ ਵਿਚਾਲੇ ਜੋ ਕੇ ਬਹਿ।
ਲੱਤਾਂ ਗਾਂਹ ਕਰ ਲੈ, ਲੱਤਾਂ ਗਾਂਹ ਕਰ ਲੈ। ਐਵੇਂ ਇੱਕ ਪਾਸੇ ਨੂੰ ਲਾ ਇੱਕ ਵਾਰ। ਹਾਂ,
ਵੈਰੀ ਗੁੱਡ, ਹੁਣ ਬਹਿ ਗਿਆ। ਵੈਰੀ ਗੁੱਡ, ਬਹਿ ਗਿਆ, ਬਹਿ ਗਿਆ, ਬਹਿ ਗਿਆ। ਜਾਂਦੇ ਹੀ।
ਨਹੀਂ ਨਹੀਂ, ਕੁੰਡੀ ਨਹੀਂ ਢਿੱਲੀ ਕਰਨੀ ਆ ਚੰਗਾ।
ਉਹ ਤੇ ਨੂੰ ਚੱਲ ਚੱਲ, ਬਸ ਗਿਆ ਹੀ। ਕੀ ਜਾ ਵਿਖਾਇਓ। ਸਾਲ ਆਏ ਪੈਂਡਲਮ ਵੀ ਕਹਿੰਦੇ ਨੇ ਤੁਸੀਂ।
ਪੈਂਡੂਲਮ।
ਨਵੀਂ ਸਾਲ ਆਏ, ਨਵੀਂ ਕਾਢ ਤੇ ਨਵੀਂ ਸਾਲ, ਵਾਹ ਜੀ ਵਾਹ।
ਇਹ ਚੌੜਾ ਚੌੜਾ ਹੁੰਦਾ ਹੈ ਵੈਸੇ, ਇਹਦਾ ਫਰਕ ਨਹੀਂ ਪੈਂਦਾ ਇਹ ਚੀਜ਼ ਨਾਲ।
ਹਾਂ, ਕੋਈ ਕਮੀ ਮਾੜੀ ਮੋਟੀ ਹਨਾ। ਇਹ ਵਧੀਆ ਚੀਜ਼ ਦਿੱਤੀ, ਫ੍ਰੀ ਮਿਲੀ ਆਪਾਂ ਨੂੰ।
ਫਿਰ ਆਹ ਕਹਾ ਨਾਮ ਮਿਲਿਆ ਆਪਾਂ ਨੂੰ।
ਰੂਫ ਨਾਲੋਂ।
ਆ ਜਾਂਦੇ ਵੇਖ ਸਕਦੇ ਨਾ ਮੋਟੀ ਜਿਹੜੀ, ਇਹਦਾ ਆਪਦੀ ਮਾਮੀ ਨਾਲ ਪਿਆਰ ਪਤਾ ਕਿਹੜੀ ਚੀਜ਼ ਕਰਕੇ ਆ ਕਿ ਮਾਮੀ ਨਾਲ ਪਿਆਰ ਆ ਬਸ। ਮਾਮੀ ਉਹਨਾਂ ਨੇ ਖਾਣ ਨੂੰ ਵਾਧੂ ਬ੍ਰੈਡ, don't, cake ਵਾਧੂ ਕੋ ਲੈ ਆਉਣਾ। ਲੈ ਰੋਟੇਲਾ ਵੀ ਆ ਗਿਆ ਲੈ। ਹੈਂ ਨਟੇਲਾ।
ਮਾਮੀ ਜੀ thank ਮਾਮੀ ਜੀ thank you.
ਬਾ ਹੁਣ ਤਾਂ ਠੇਕੇ ਨਿਕਲਣਾ ਹੀ, ਹੁਣ ਤਾਂ ਖਾਣ ਨੂੰ ਰਾਸ਼ਨ ਮੱਠੀਆਂ ਵੀ ਲੈ, ਰਾਸ਼ਨ ਭੰਡਾਰ ਸਾਰਾ ਲੈ ਆਈ ਤੇਰੇ। ਹੁਣ ਕਿਹਾ ਨਾ ਮਾਮੀ ਜੀ ਮੈਨੂੰ ਭੁੱਖ ਲੱਗੀ ਆ। ਲੈ ਕਿਉਂ ਕਿਉਂ ਕੀ ਸਮਾਈਲਾਂ ਵੇ ਇਹਨਾਂ ਦੀਆਂ।
ਏ ਕਲਚੇਰੇ।
ਬਾਕਸਰ ਭਰਾ ਕੈਟ ਆ ਝੋਟਿਆ,
ਕੈਮਾ ਬੱਲ ਸਾਹਿਬ, ਬੱਲ ਸਾਹਿਬ ਭਰਾ ਫੇਟਿਆ ਆਪਣਾ, ਕੈਮਾ ਭਰਾ ਆਪਣਾ।
ਝੋਟੇ ਭਰਾ ਫਿਰ ਡਾਇਲੌਗ ਪੈ ਵਾਵਾ ਹੁਣ ਰੋਕ ਕੇ ਆਏ ਨਾ ਉਧਰ ਦਾ ਮੈਂ ਪਾ ਦਈਏ।
ਹਾਂ ਹਾਂ ਹਾਂ, ਛੋਟੇ ਭਰਾ ਪਹੁੰਚੇ ਆ ਧਰਮਕੋਟ ਤੋਂ।
ਹਾਂਜੀ ਠੀਕ ਠਾਕ।
ਚਮਚਾ ਕਹਦਾ ਜੀਸੀਬੀ ਦੀ ਬੋਕੀ ਲੱਗਦੀ ਆ। ਚੱਕ ਦੇ ਸਿੱਧਾ, ਚੱਕ ਦੇ, ਚੱਕ ਆ ਤੇਰੇ ਸਦਕੇ।
ਬਾਕਸਰ ਆ, ਤੈਨੂੰ ਚਮਚਾ ਤੈਨੂੰ ਕੜਛੀ ਚਾਹੀਦੀ ਹੈ ਜਾਂ ਜੇਸੀਬੀ ਵਾਲਾ।
ਮੈਂ ਤਾਂ ਕਾਚੀ ਕਾਚੀ ਵਾਲਾ ਤਾਂ ਕੰਮ ਹੈ ਨਹੀਂ, ਪਰ ਆਹ ਭਰਾ ਮੰਨ ਗਿਆ ਮੈਂ, ਇਹ ਜੀਸੀਬੀ ਦੀ ਬੋਕੀ ਵਾਂਗੂ ਇੱਦੇ ਲਿਆਉਂਦਾ ਕੇਕ।
ਤੈਨੂੰ ਵੀ ਤੈਨੂੰ ਵੀ ਜੇਸੀਬੀ ਦੀ ਬੋਕੀ ਚਾਹੀਦੀ,
ਉਹਦੇ ਲਾ ਦਾ ਧਿਆਨ ਦੇ, ਕੇਕ ਦੱਸਦਾ ਮੈਂ ਲਿਆਂਦਾ ਕਿੱਥੋਂ ਆ। ਇਹ ਸਨੀ ਵਾਲੇ ਦੇ ਡਿੱਕੇ ਆ ਕੇਕ ਅੱਜ, ਇਹ ਨਹੀਂ ਛੱਡਦਾ ਜਾਂਦੀ।
ਤੈਨੂੰ ਚਮਚਾ ਤੈਨੂੰ ਜੇਸੀਬੀ ਦੀ ਬੋਕੀ ਚਾਹੀਦੀ ਵੈਸੇ।
ਮੈਂ ਤਾਂ ਕਹਿੰਦੀ ਚਮਚਾ ਤਾਂ ਮੈਨੂੰ ਉਹਦੇ ਨਾਲ ਪਿਆ।
ਤੇ ਨਵਾਂ ਫੋਨ ਆਇਆ ਉਧਰ ਜ਼ਿਆਦਾ ਰੋਟੀਆਂ।
ਹਾਂ, ਲਿਆਓ ਵੀ ਆਰਡਰ ਆਰਡਰ ਮੈਂ ਤੁਹਾਨੂੰ ਦੱਸਦਾ ਜ਼ੂਮ ਕਰਕੇ।
ਆਪਾਂ ਫਰੂਟ ਪੰਚ ਵੀ
ਇਹ ਆ ਬਈ ਦੱਸੋ ਕਿਹੜੀ ਚੀਜ਼ ਇਹਨਾਂ ਚੋਂ ਵਧੀਆ ਵਾ। ਇਹ ਇੱਕ ਇਹਦਾ ਸਕਰੀਨਸ਼ਾਟ ਮਾਰ ਕੇ ਦੱਸਿਓ ਤੇ ਇਹਦੇ ਚੋਂ।
ਇੱਕ ਥਿੰਕ ਕਰਸਟ ਪੀਜ਼ਾ। ਗੁੱਗੂ ਕਹਿੰਦਾ, ਗੁੱਗੂ ਕਿਹੜਾ ਪੀਜ਼ਾ ਗਾ ਤੂੰ?
ਵੀਰ ਮੇਰੀਆਂ ਸਟੋਰੀਆਂ ਖੋਲ ਕੇ ਵੇਖੀ ਜਾਂਦੇ, ਕਹਿੰਦੇ ਮਗਰੀ ਬੈਠਾ ਲੱਗਦਾ ਕਿਤੇ। ਆਹ ਵਾਲੇ ਤਿੰਨੇ ਆ ਗਏ। ਕਿਹੜੇ ਪਿੰਡ ਤੋਂ ਆਪਾਂ ਖਾਸ, ਕਿਹੜੇ ਪਾਸਿਓਂ? ਇਹਨੂੰ ਪਤਾ ਹੋਣਾ, ਇਹਦੇ ਨਾਨਕੇ ਇੱਥੇ
ਨਾਨਕ ਨਗਰੀ ਨਾਸਕਿਆ ਬਾਜ਼ਾਰ। ਹਾਂ
ਚੱਕੀ ਵਾਲੀ ਗਲੀ। ਹਾਂ, ਬਹੁਤ ਮਸ਼ਹੂਰ ਚ ਗਲੀ ਬਈ। ਇੱਥੇ ਸਾਨੂੰ ਪਹਿਲੇ ਦੀ ਛਿੱਤਰ ਪਿਆ ਸੀ, ਇੱਥੇ ਹੀ ਪੈ ਸਾਨੂੰ ਪਹਿਲੇ ਦੀ ਛਿੱਤਰ। ਨਹੀਂ, ਆਪਾਂ ਭਾਜੀ ਲੋ ਸਪਾਂਸਰ ਆ।
ਆ ਜਾ।
ਉਹ ਉਹ ਗੱਲ ਹੋ ਗਈ ਅੱਗੇ ਵਾਲੀ, ਅੱਗੇ ਵਾਲੀ, ਓਏ ਅੱਗੇ ਵਾਲੀ ਗੱਲ ਹੋ ਗਈ।
ਮੈਂ ਤਾਂ ਮੈਂ ਤੁਹਾਡੇ ਵੱਲ ਚੱਕਰ ਨੂੰ ਫਿਰਦਾ ਸੀ।
ਇਹਨੇ ਤੁਹਾਡੇ ਨਾਲ ਕੇ ਬਹਿਣਾ, ਥਾਂ ਖਾਲੀ ਜੇ।
ਆਵੇ ਚੈਨ ਵੇ ਕਿੱਥੇ ਜਾ ਕੇ ਬਾਹਰ ਕੱਢੀ ਜਾਂਦੇ, ਉੱਥੇ ਜਾ ਕੇ ਸਾਈਡ ਤੇ ਗਿਆ, ਇੱਥੇ ਕੱਢ ਲਿਆ। ਪਹਿਲੇ ਚੈਨ ਬਾਹਰ ਨਹੀਂ, ਕੁੜੀਆਂ ਨਹੀਂ, ਕੁੜੀਆਂ ਨੇ ਵੇਖ ਚੈਨ ਬਾਹਰ ਕੱਢ ਲਾਇਆ।
ਬਹੁਤਾ ਜ਼ਿਆਦਾ ਧੱਕੇ ਜਿਹੇ ਨਾਲ ਅੱਜ ਕਿਊਟੀਆਂ ਬਣੀਆਂ, ਹੱਸ ਕੇ ਵਿਖਾਈ।
ਆਵੇ ਅੱਗੇ ਹੈ ਨਹੀਂ ਆ।
ਨਹੀਂ, ਕੁੜੀਆਂ ਕਰਕੇ ਤੇ ਵੈਸੇ ਹੀ ਕੱਢ ਲਈ ਹੋਣੀ ਆ।
ਸੌਂ ਖਾ ਤੂੰ, ਤੂੰ ਸੌਂ ਖਾ।
ਸੱਚੀ ਸੱਚੀ ਦੱਸੀ, ਜਿਹੜੀ ਗੱਲ ਕਹੀ ਆ ਕਿ ਸਨੋਵਰ ਦੀ ਕਿਸਮਤ ਕਿਵੇਂ ਆ?
ਠੰਡੀ ਆ।
ਕਿਸੇ ਬੰਦੇ ਨੂੰ ਫੋਨ ਲਾਇਆ ਨੇ, ਫੋਨ ਹੀ ਨਹੀਂ ਚੱਕਿਆ। ਅਲੋ ਬੰਦ ਅੱਜ ਪਹਿਲੀ ਵਾਰੀ ਜ਼ਿੰਦਗੀ 'ਚ।
ਦੋ ਹਜ਼ਾਰ ਚੌਦਾਂ ਦਾ ਵਰਤਦਾ ਹੁਣ ਅੱਜ ਨੂੰ ਫੋਨ ਲਾਇਆ, ਫੋਨ ਬੰਦ ਆਈ ਜਾਂਦਾ।
ਹਾਂ ਹਾਂ, ਕੀ ਕਹੇਗਾ? ਕਿਹੜਾ ਟੂਣਾ ਟੱਪਿਆ ਤੂੰ?
ਹੋਣੇ ਆ ਕੇ ਕਿਹੜਾ ਨਹੀਂ, ਕਿਹੜੇ ਟੂਣੇ ਟੱਪੇ
ਤੂੰ ਕਿਹੜਾ ਟੂਣਾ ਟੱਪ ਗਿਆ ਹੈ?
ਵਾਹ, ਟੱਪਿਆ ਲੱਗਦਾ ਥੋੜੇ ਨਹੀਂ ਜਿਹੜੇ ਹਿਸਾਬ ਨਾਲ।
ਭਾਈ, ਮੋਗੇ ਦੇ ਵਿੱਚ ਕਿਸੇ ਨੂੰ ਕੋਈ ਲੋੜ ਪੈ ਜੇ ਐਮਰਜੈਂਸੀ ਪੰਜਾਬ ਪੁਲਿਸ ਤਾਈਂ ਤੇ ਸ਼ਾਹ ਹਾਜ਼ਰ, ਆਈਡੀ ਮੈਂਸ਼ਨ ਕੀਤੀ, ਫੋਲੋ ਕਰ ਸਕਦੇ ਤੁਸੀਂ।
ਭਰਾ ਸਾਡਾ ਆ ਯਾਰ, ਵਾਕਈ ਲੋੜ ਪਵੇ ਕਿਤੇ ਨਹੀਂ ਪੈ ਜੇ, ਆਲ ਰਾਊਂਡਰ ਗਿਆ ਬੰਦਾ ਸਾਡਾ।
ਹਾਂ, ਕਿਤੇ ਵੀ ਕਿਤੇ ਕੋਈ ਕਿਸੇ ਨੂੰ ਲੋੜ ਪਵੇ ਤੇ ਮੈਸੇਜ ਕਰ ਦਿਓ ਸ਼ਾਹ, ਹਨਾ? ਕਰ ਸਕਦੇ ਨਾ? ਹੈਲਪ ਕਰੋਗੇ ਤੁਹਾਡਾ।
ਕਿਸੇ ਵੀ ਭੈਣ ਭਰਾ ਨੂੰ ਲੋੜ ਪਵੇ ਕਿਸੇ ਨੂੰ ਵੀ ਹੈਲਪ ਕਰ ਦੇਗਾ ਬਾਈ।
ਹਾਂ ਹਾਂ ਹਾਂ, ਜਿਹੜੇ ਇੱਕ ਸ਼ਬਦ ਕੱਟਦੀ ਉਹ ਚੋਂ। ਤੂੰ ਖਾਊਂਗਾ? ਆ ਅੱਜ ਤਾਂ ਖਾਏਗਾ। ਪਤਲਾ ਹੋਣ ਨਹੀਂ ਦੇਣਾ ਤੈਨੂੰ।
ਬਾਬਾ ਨੇ ਖਾਣਾ ਇਹ ਥਿੰਕ ਕਰਸਟ
ਚੱਕ ਓਏ, ਦਿਲ ਤੋੜਨਾ ਦਈ ਹੁਣ।
ਛੱਡਦਾ ਹੀ ਕੁਛ ਨਹੀਂ।
ਕੀ ਹੋਇਆ? ਕਿਹੜਾ crust?
Think pizza, think pizza, think crush.
ਨਹੀਂ, ਕਿਹੜਾ ਥਿੰਕ ਕਰਸਟ?
ਨਹੀਂ, ਥਿੰਕ ਪੀਜ਼ਾ ਬਾਹਰ ਗਿਆ।
ਥਿੰਕ
ਤੂੰ ਕਿਉਂ ਮੂੰਹ ਲੁਕਾਉਂਦਾ ਆਪਦਾ?
ਥਿਨ ਕਰਸਟ।
ਤੂੰ ਮੂੰਹ ਕਿਉਂ ਲੁਕਾਉਂਦਾ ਆਪਦਾ?
ਥਿੰਕ ਵੇਖਣ ਲੱਗਾ ਸੀ ਮੈਂ, ਥਿੰਕ ਆ ਵੇ।
ਮੂੰਹ ਕਿਉਂ ਲੁਕਾਉਂਦਾ? ਅਸੀਂ ਤਾਂ ਕਿਹਾ ਤੇ ਕਿਹਾ ਨਾ ਵੀ ਭਾਜੀ, ਕਿਹਾ ਤੇ ਕਿਹਾ ਆ।
ਮੈਂ ਕਿਹਾ ਥਿੰਕ ਕਿਹੜਾ ਆ ਗਿਆ?
ਜਾ
ਲੈ ਥਿਨ ਕਰਸਟ ਕਹਿ ਯਾਰ।
ਜਾ ਛੇਤੀ, ਹੁਣ ਦੰਦ ਕੀ ਉਹਨੇ ਚਪੇੜ ਮਾਰੀ ਤੇਰੇ।
ਮੈਂ ਰੱਜ ਆਇਆ, ਚੰਗਾ ਚੱਲ ਗਿਆ ਨਾ। ਨਿੱਕੇ ਨੂੰ ਆਹ ਚੱਲ ਗਿਆ ਨਾ। ਜਾ ਆ ਗਿਆ ਜੀ think crust pizza.
Thank you.
ਠੀਕ ਆ ਜੀ, ਹੋਰ ਠੀਕ ਠਾਕ ਜੀ?
ਬਣ ਸਾਈਡਾਂ ਤੋਂ ਤੇ ਇਹਦੇ ਰੰਗ ਆ ਗਿਆ ਕੀਤਾ ਪਿਆ।
ਬਰਾਊਨ ਆ, ਬਰਾਊਨ ਆ, ਪਤਾ ਹੀ ਆ।
ਰਾੜ ਰਾੜ ਕੇ।
ਪੱਕੇ ਆ ਤੁਹਾਡੇ ਨੂੰ, ਕੱਚੇ ਲੱਤ ਗਿਆ ਗੋਰੇ ਕਿ ਨਹੀਂ।